ਬੂਥਗੜ੍ਹ ਪਿੰਡ ਸਸਰਾਲੀ ਕਲੋਨੀ ਪੈ ਜਾਂਦੀ ਹੈਗੀ। ਇਸ ਟਾਈਮ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦਾ ਕਿਹੜਾ ਪਾਣੀ ਹੀ ਇੱਧਰੋਂ ਕਹਿ ਸਕਦੇ ਹਾਂ ਕਿ ਬਈ ਟੁੱਟਣ ਦੀ ਕਗਾਰ ਦੇ ਵਿੱਚ ਆ। ਦੇਖ ਰਹੇ ਹੋਗੇ ਤੁਸੀਂ ਤਸਵੀਰਾਂ ਦੇ ਵਿੱਚ ਕਿਵੇਂ
ਉਧਰ ਮੁਆਇਨਾ ਕਰਨਾ। ਹਾਂ ਹਾਂ, ਉਧਰ ਵੀਰੇ ਮੁਆਇਨਾ ਕਰਨਾ।
ਦੇਖ ਰਹੇ ਹੋਗੇ ਵੀ ਕਿਵੇਂ ਪਾਣੀ ਚੱਲਦਾ ਹੈਗਾ ਸਤਲੁਜ ਦਰਿਆ ਦੇ ਵਿੱਚ। ਦੇਖ ਸਕਦੇ ਹੋ ਇਸ ਟਾਈਮ ਲਾਈਵ ਤਸਵੀਰਾਂ ਤੇ ਦੂਰੋਂ ਨੇੜਿਓਂ ਸੰਗਤਾਂ ਵੀ ਇੱਥੇ ਬਹੁਤ ਪੁੱਜੀਆਂ ਹੋਈਆਂ ਨੇ। ਤਕਰੀਬਨ ਆਪੋ ਆਪਣੇ ਸਾਧਨ ਲੈ ਕੇ ਜਾਂ ਆਪੋ ਆਪਣੇ ਕਹਿ ਸਕਦੇ ਹਾਂ ਕਿ ਇੰਤਜ਼ਾਮ ਕਰਕੇ ਇੱਥੇ ਦੂਰੋਂ ਨੇੜਿਓਂ ਸੰਗਤਾਂ ਤਕਰੀਬਨ ਬਹੁਤ ਪੁੱਜੀਆਂ ਹੋਈਆਂ ਨੇ ਜੀ ਇੱਥੇ। ਇਸ ਟਾਈਮ ਅਸੀਂ ਸਸਰਾਲੀ ਕਲੋਨੀ ਦੇ ਬਿਲਕੁਲ ਨਜ਼ਦੀਕ ਖੜ੍ਹੇ ਹਾਂ। ਲਾਈਵ ਦਿਖਾ ਰਹੇ ਹਾਂ ਤਸਵੀਰਾਂ ਤੁਹਾਨੂੰ ਸਤਲੁਜ ਦਰਿਆ ਦੀਆਂ ਕਿ ਸਤਲੁਜ ਦਰਿਆ ਦਾ ਕਿਹੜਾ ਪਾਣੀ ਆ ਇਸ ਟਾਈਮ ਕਿੰਨੀ ਰਫ਼ਤਾਰ ਦੇ ਨਾਲ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਵਾ। ਦੇਖ ਸਕਦੇ ਹੋ ਕਿ ਤੁਸੀਂ ਤਸਵੀਰਾਂ ਦੇ ਵਿੱਚ।
ਔਰ ਤੁਸੀਂ ਦੇਖ ਸਕਦੇ ਹੋ ਹਰ ਹਰ ਭਾਈਚਾਰਾ ਇੱਥੇ ਮੌਜੂਦ ਹੈ। ਮੁਸਲਮ ਭਾਈਚਾਰੇ ਦੇ ਭਰਾ ਵੀ ਆਏ ਹੋਏ ਨੇ, ਹਿੰਦੂ ਭਾਈਚਾਰਾ ਖੜਾ ਹੈ, ਸਿੱਖ ਭਾਈਚਾਰਾ ਦੇ ਸਰਦਾਰ ਭਰਾ ਨੇ, ਉਹ ਖੜੇ ਨੇ। ਸਾਰੇ ਐਸ ਸੰਕਟ ਦੀ ਘੜੀ ਦੇ
ਢਿੱਗਾਂ ਤਕਰੀਬਨ ਬਹੁਤ ਡਿੱਗਦੀਆਂ ਨੇ ਜੀ ਇੱਥੇ ਢਿੱਗਾਂ, ਕਿਉਂਕਿ ਪਾਣੀ ਦੀ ਇੰਨੀ ਰਫ਼ਤਾਰ ਤੇਜ਼ ਆ ਗਈ, ਡਿੱਗ ਦਾ ਕੁਛ ਨਹੀਂ ਪਤਾ ਲੱਗਦਾ ਵੀ ਕਿਹੜੇ ਟਾਈਮ ਕਿੱਥੋਂ ਗਿਰ ਜਾਵੇ। ਢਿੱਗਾਂ ਵਾਹਵਾ ਨਜਾਇਜ਼ ਡਿੱਗ ਰਹੀਆਂ ਨੇ। ਦੇਖ ਸਕਦੇ ਹੋ ਕਿ ਇੱਥੇ ਤਕਰੀਬਨ ਧਰਤੀ ਦੇ ਬਿਲਕੁਲ ਨਜ਼ਦੀਕ ਹੀ ਹੈਗਾ ਪਾਣੀ ਜਿਹੜਾ ਚੱਲਦਾ ਹੈਗਾ, ਪਾਣੀ ਨਜ਼ਦੀਕ ਹੀ ਆ ਧਰਤੀ ਦੇ ਬਿਲਕੁਲ। ਤਸਵੀਰਾਂ ਵਿੱਚ ਤੁਹਾਨੂੰ ਦਿਖਾਈ ਦਿੰਦਾ ਹੋਊਗਾ ਸਤਲੁਜ ਦਰਿਆ ਦੀਆਂ ਇਹ ਤਸਵੀਰਾਂ ਨੇ। ਇਸ ਟਾਈਮ ਖੜਾ ਜੀ ਸਤਲੁਜ ਦਰਿਆ ਦੇ ਤੇ ਸਸਰਾਲੀ ਕਲੋਨੀ ਦੇ ਨਜ਼ਦੀਕ ਖੜ੍ਹੇ ਆਂਗੇ। ਹਜੇ ਤਾਂ ਫਿਲਹਾਲ ਸੁੱਖ ਸ਼ਾਂਤੀ ਆ, ਕਿਉਂਕਿ ਇੱਥੇ ਕਿਵੇਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇਗੀਆਂ, ਉਨਾ ਹੈ ਨਹੀਂਗਾ ਕਿ ਮੈਂ ਕਹਿ ਸਕਦਾ ਉਨਾ ਹੈ ਨਹੀਂਗਾ ਤਕਰੀਬਨ, ਫਿਰ ਵੀ ਖਤਰਾ ਜ਼ਰੂਰ ਹੈ ਇਸ ਜਗ੍ਹਾ ਦੇ ਉੱਤੇ। ਦੇਖੋ ਕਿਵੇਂ ਕਿਵੇਂ ਢਾਂਗਾਂ ਡਿੱਗ ਰਹੀਆਂ ਨੇ, ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੋਵੇਗੀ ਕਿਵੇਂ ਢਾਂਗਾਂ ਇੱਥੋਂ ਡਿੱਗ ਰਹੀਆਂ ਨੇਗੀਆਂ ਤੇ ਕਿਵੇਂ ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿਵੇਂ ਦਰਖਤ ਤੇ ਡਿੱਗ ਰਹੇ ਨੇ ਕਿ ਵਿੱਚ ਪਤਾ ਨਹੀਂ ਲੱਗ ਰਿਹਾ ਵਾ ਕਿ ਇੰਨੀ ਰਫ਼ਤਾਰ ਦੇ ਨਾਲ ਦਰਖਤ ਡਿੱਗ ਰਹੇ ਨੇਗੇ ਵਿੱਚ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਰਫ਼ਤਾਰ ਕਿੰਨੀ ਆ ਪਾਣੀ ਦੀ। ਤੇ ਸਤਲੁਜ ਦਰਿਆ ਦੇ ਅਸੀਂ ਤਕਰੀਬਨ ਵਾਹਵਾ ਦੂਰ ਖੜ੍ਹੇ ਆਗੇ ਤੇ ਇੱਥੇ ਡਿੱਗਾਂ ਵਾਹਵਾ ਨਜਾਇਜ਼ ਡਿੱਗ ਰਹੀਆਂ ਨੇਗੀਆਂ। ਤੇ ਸਸਰਾਲੀ ਪਿੰਡ ਦੇ ਨਜ਼ਦੀਕ ਕਹਾਂਗਾ ਕਿ ਸਸਰਾਲੀ ਜਿਹੜਾ ਇਹ ਪੈ ਜਾਂਦਾ ਵਾ ਬੂਥਗੜ੍ਹ ਦੇ ਨਜ਼ਦੀਕ, ਉੱਥੇ ਅਸੀਂ ਖੜ੍ਹੇ ਆਂਗੇ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਹਾਨੂੰ ਸਤਲੁਜ ਦਰਿਆ ਦੀਆਂ ਕਿ ਸਤਲੁਜ ਦਰਿਆ ਦੇ ਉੱਤੇ ਇੱਥੇ ਬਹੁਤ ਹੀ ਇਕੱਠ ਹੋਇਆ, ਕਿਉਂਕਿ ਇੱਥੇ ਦਾ ਅਲਰਟ ਕੀਤਾ ਸੀਗਾ ਵੀ ਇੱਥੇ ਦਾ ਕਦੇ ਵੀ ਟੁੱਟ ਸਕਦਾ ਵਾ ਕਿ ਦੇਖ ਸਕਦੇ ਹੋ ਕਿ ਸੰਗਤ ਵੀ ਦੂਰੋਂ ਨੇੜਿਓਂ ਬਹੁਤ ਪਹੁੰਚੀ ਜਾ ਰਹੀ ਹੈਗੀ ਇੱਥੇ, ਕਿਉਂਕਿ ਬੰਨ੍ਹ ਕਿਸੇ ਵੀ ਟਾਈਮ ਕਹਿ ਸਕਦੇ ਹੋ ਵੀ ਕਿਵੇਂ ਖਾਰਾਂ ਇੱਥੇ ਪੈ ਰਹੀਆਂ ਨੇ, ਕਿਵੇਂ ਢਿੱਗਾਂ ਇੱਥੇ ਡਿੱਗ ਰਹੀਆਂ ਨੇ, ਕੋਈ ਇਹ ਵੀ ਕਹਿ ਨਹੀਂ ਸਕਦੇ ਵੀ ਯਕੀਨ ਕਰ ਨਹੀਂ ਸਕਦੇ। ਇਸ ਟਾਈਮ ਦਿਖਾ ਰਹੇ ਹਾਂ ਕਿ ਤੁਹਾਨੂੰ ਕਿਵੇਂ ਹੈ ਨਾ ਮਿੱਟੀ ਦੀਆਂ ਖਾਰਾਂ ਇੱਥੇ ਡਿੱਗ ਰਹੀਆਂ ਨੇ, ਕਿਵੇਂ ਦਰਖਤ ਆਪਦੀ ਲਪੇਟ ਦੇ ਵਿੱਚ ਸਤਲੁਜ ਦਰਿਆ ਲਿਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਤਲੁਜ ਦਰਿਆ ਦੀਆਂ, ਸਤਲੁਜ ਦਰਿਆ ਦੇ ਇਸ ਕੋਲ ਬਿਲਕੁਲ ਕੰਢੇ ਖੜ੍ਹੇ ਆਂਗੇ ਸਸਰਾਲੀ ਕੋਲੇ। ਤੇ ਲਾਈਵ ਤਸਵੀਰਾਂ ਨੇਗੀਆਂ, ਦੇਖ ਸਕਦੇ ਹੋ ਕਿ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਕਿਵੇਂ ਢਿੱਗਾਂ ਡਿੱਗ ਰਹੀਆਂ ਨੇਗੀਆਂ। ਤੇ ਪਾਣੀ ਦਾ ਬਹੁਤ ਹੀ ਤੇਜ਼ ਵਹਾਅ ਜਿਹੜਾ ਇਸ ਟਾਈਮ ਦੇਖਣ ਨੂੰ ਮਿਲ ਰਿਹਾ ਵਾ। ਦੇਖਦੇ ਹਾਂ ਪਹੁੰਚ ਕਰਕੇ ਜੇ ਨਜ਼ਦੀਕ ਜਾ ਕੇ ਕੁਛ ਨਾ ਕੁਛ ਤੁਹਾਨੂੰ ਦਿਖਾਇਆ ਜਾਵੇ। ਹੁਣ ਨਿਕਲਦਾ ਇਹ ਤੋਂ। ਦੇਖ ਰਹੇ ਹੋਗੇ ਵੀ ਕਿੰਨੀ ਰਫ਼ਤਾਰ ਦੇ ਨਾਲ ਪਾਣੀ ਅੱਗੇ ਨੂੰ ਵੱਧਦਾ ਜਾ ਰਿਹਾ ਵਾ। ਢਿੱਗਾਂ ਇਸ ਟਾਈਮ ਇੱਥੇ ਬਹੁਤ ਨਜਾਇਜ਼ ਡਿੱਗ ਰਹੀਆਂ ਨੇ, ਢਿੱਗਾਂ ਵੀ ਬਹੁਤ ਡਿੱਗ ਰਹੀਆਂ ਨੇ ਕਿਉਂਕਿ ਪਾਣੀ ਦੀ ਰਫ਼ਤਾਰ ਆ ਕਿਹੜੀ ਉਹ ਬਹੁਤ ਤੇਜ਼ ਚੱਲ ਰਹੀ ਹੈਗੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਇਸ ਟਾਈਮ ਅਸੀਂ ਸਸਰਾਲੀ ਕਲੋਨੀ ਦੇ ਨਜ਼ਦੀਕ ਖੜ੍ਹੇ ਆਂਗੇ। ਤੇ ਬੂਥਗੜ੍ਹ ਨਜ਼ਦੀਕ ਪਿੰਡ ਪੈ ਜਾਂਦਾ ਵਾ ਬੂਥਗੜ੍ਹ, ਤੇ ਇੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਸਤਲੁਜ ਦਰਿਆ ਦੀਆਂ, ਕਿਵੇਂ ਵੀ ਸਤਲੁਜ ਦਰਿਆ ਦਾ ਪਾਣੀ ਆ ਕਿਹੜਾ ਅੱਗੇ ਨੂੰ ਵੱਧਦਾ, ਸਪੀਡਾਂ ਨਾਲ ਅੱਗੇ ਨੂੰ ਵੱਧਦਾ ਜਾ ਰਿਹਾ ਵਾ। ਕਿਹੜੀਆਂ ਢਿੱਗਾਂ ਨੇਗੀਆਂ ਉਹ ਡਿੱਗਦੀਆਂ ਜਾ ਰਹੀਆਂ ਨੇਗੀਆਂ, ਢਿੱਗਾਂ ਵੀ ਆਲੇ ਦੁਆਲੇ ਡਿੱਗਦੀਆਂ ਜਾ ਰਹੀਆਂ ਜ਼ਮੀਨ ਦੇ ਇੱਕਦਮ, ਯਾਨੀ ਕਿ ਕਹਿ ਸਕਦੇ ਵੀ ਬਰਾਬਰ ਪਾਣੀ ਆ ਚੁੱਕਿਆ ਵਾ। ਥੋੜ੍ਹਾ ਜਿਹਾ ਥੱਲੇ ਪਾਣੀ ਕਹਿ ਸਕਦੇ ਵੀ ਥੋੜ੍ਹਾ ਜਿਹਾ ਥੱਲੇ ਹੈਗਾ। ਤੇ ਦੂਰੋਂ ਨੇੜਿਓਂ ਦੇਖ ਸਕਦੇ ਹੋ ਕਿ ਇਕੱਠ ਇੱਥੇ ਵਾਹਵਾ ਨਜਾਇਜ਼ ਲੱਗੇ ਹੋਏ ਨੇ, ਸਾਰੇ ਇੱਥੇ ਪਹੁੰਚੇ ਹੋਏ ਨੇਗੇ ਤੇ ਜਾਇਜ਼ਾ ਲੈਣ ਪਾਣੀ ਦਾ। ਤੇ ਸੰਸਥਾਵਾਂ ਦੂਰੋਂ ਨੇੜੇ ਇੱਥੇ ਪੁੱਜ ਰਹੀਆਂ ਨੇਗੀਆਂ। ਇਹ ਸਸਰਾਲੀ ਪਿੰਡ ਦੀਆਂ ਤਸਵੀਰਾਂ ਨੇਗੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਤਲੁਜ ਦਰਿਆ ਦੇ ਨਜ਼ਦੀਕ ਖੜ੍ਹੇ ਹਾਂ ਇਸ ਟਾਈਮ। 6:30 ਵਜੇ ਦਾ ਟਾਈਮ ਹੋ ਚੁੱਕਿਆ ਵਾ ਤੇ 5/9/2025 ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾਉਂਦੇ ਆਂਗੇ। ਤੇ ਸਤਲੁਜ ਦਰਿਆ ਦਾ ਪਾਣੀ ਆ ਕਿਹੜਾ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਦੇ ਨਾਲ ਅੱਗੇ ਨੂੰ ਵੱਧਦਾ ਜਾ ਰਿਹਾ ਵਾ। ਤੇ ਢਿੱਗਾਂ ਵੀ ਬਹੁਤ ਡਿੱਗਦੀਆਂ ਜਾ ਰਹੀਆਂ ਨੇ। ਢਿੱਗਾਂ ਤੁਸੀਂ ਦੇਖ ਰਹੇ ਹੋ ਕਿਵੇਂ ਢਿੱਗਾਂ ਡਿੱਗਦੀਆਂ ਨੇਗੀਆਂ ਤੇ ਬਹੁਤ ਹੀ ਰਫ਼ਤਾਰ ਦੇ ਨਾਲ ਪਾਣੀ ਆਪਦੇ ਵਿੱਚ ਵਹਾਅ ਲਿਜਾ ਰਿਹਾ ਵਾ। ਜੋ ਕੁਛ ਵੀ ਆਉਂਦਾ ਵਾ ਪਾਣੀ ਦੀ ਰਫ਼ਤਾਰ ਦੇ ਵਿੱਚ ਆਪਦੇ ਵਹਾਅ ਦੇ ਨਾਲ ਲਿਜਾ ਰਿਹਾ ਵਾ ਅੱਗੇ ਨੂੰ। ਮਿੱਟੀ ਵੀ ਤਕਰੀਬਨ ਖੁਰਦੀ ਜਾ ਰਹੀ ਹੈਗੀ, ਥੋੜ੍ਹੀ ਥੋੜ੍ਹੀ ਕਰਕੇ ਮਿੱਟੀ ਵੀ ਖੁਰਦੀ ਜਾ ਰਹੀ ਹੈ।
ਇਕੱਠ ਤੁਹਾਨੂੰ ਦੇਖਦੇ ਹੀ ਹੋਵੋਗੇ ਕਿ ਇਕੱਠ ਇੱਥੇ ਬਹੁਤ ਨਜਾਇਜ਼ ਹੋਇਆ ਹੋਇਆ ਵਾ। ਇਕੱਠ ਸਤਲੁਜ ਦਰਿਆ ਦੇ ਉੱਤੇ ਇਸ ਟਾਈਮ ਪੂਰਾ ਸਸਰਾਲੀ ਪਿੰਡ ਆਲੇ ਦੁਆਲੇ ਤੋਂ ਕਿਹੜੇ ਜਥੇਬੰਦੀਆਂ ਨੇਗੀਆਂ ਜਾਂ ਆਲੇ ਦੁਆਲੇ ਦੇ ਜੋ ਸੰਸਥਾ ਨੇ ਵੀ ਉਹ ਵੀ ਇੱਥੇ ਪੁੱਜੀਆਂ ਹੋਈਆਂ ਨੇ। ਲੱਖਾ Singh ਸਿਧਾਣਾ ਵੀ ਇੱਥੇ ਪੁੱਜਿਆ ਹੋਇਆ ਵਾ। ਤੇ ਪਾਣੀ ਦਾ ਵਹਾਅ ਤੁਸੀਂ ਅੰਦਾਜ਼ਾ ਲਗਾ ਰਹੇ ਹੋਗੇ ਕਿ ਪਾਣੀ ਦਾ ਵਹਾਅ ਕਿੰਨਾ ਹੋਵੇਗਾ। ਤਕਰੀਬਨ ਉਹ ਉੱਥੋਂ ਤੋਂ ਲੈ ਕੇ ਆ ਸਾਰਾ ਹੀ ਬੰਨ ਵਿੱਚ ਹੀ ਖੁਰ ਚੁੱਕਿਆ ਵਾ। ਦੇਖ ਸਕਦੇ ਹੋ ਤੁਸੀਂ ਕਿੱਥੇ ਤੱਕ ਕੈਮਰੇ ਦੀ ਜਾਂਦੀ ਹੈਗੀ ਜ਼ੂਮ, ਉੱਥੇ ਤੱਕ ਕਿ ਬੰਨ ਸਾਰਾ ਹੀ ਰੁੜ ਚੁੱਕਿਆ ਵਾ ਗਾ, ਕਿਉਂਕਿ ਢਿੱਗਾਂ ਵਾਹਵਾ ਨਜਾਇਜ਼ ਡਿੱਗ ਰਹੀਆਂ, ਪਾਣੀ ਦੀ ਰਫ਼ਤਾਰ ਬਹੁਤ ਆ ਗਈ। ਸਤਲੁਜ ਦਾ ਚਾਰੇ ਪਾਸੇ ਪਾ ਦੇਖ ਸਕਦੇ ਹੋ ਤੁਸੀਂ ਪਾਣੀ ਹੀ ਪਾਣੀ ਹੈ ਇਸ ਟਾਈਮ। ਸਤਲੁਜ ਦਰਿਆ ਦੀਆਂ ਤਸਵੀਰਾਂ ਨੇ ਇਹ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਸਤਲੁਜ ਦਰਿਆ ਦਾ ਜਿਹੜਾ ਪਾਣੀ ਉਹ ਕਿੰਨੀ ਸਪੀਡ ਦੇ ਨਾਲ ਅੱਗੇ ਨੂੰ ਵੱਧਦਾ ਜਾ ਰਿਹਾ ਵਾ। ਢਿੱਗਾਂ ਇੱਥੇ ਬਹੁਤ ਨਜਾਇਜ਼ ਡਿੱਗ ਰਹੀਆਂ ਨੇ ਜੀ, ਮਿੱਟੀ ਖੁਰ ਕੇ ਬਹੁਤ ਜਾ ਰਹੀ ਹੈਗੀ ਇੱਥੇ। ਸਤਲੁਜ ਉਹ ਦੇਖੋ ਕਿਵੇਂ ਢਿੱਗਾਂ ਡਿੱਗਦੀਆਂ ਜਾ ਰਹੀਆਂ ਨੇ ਜੀ ਇੱਥੇ, ਬਹੁਤ ਢਿੱਗਾਂ। ਜਿਹੜਾ ਇਹ ਸਤਲੁਜ ਦਰਿਆ ਦਾ ਬੰਨ੍ਹ ਸੀਗਾ, ਤਕਰੀਬਨ ਇੱਥੋਂ ਤੋਂ ਲੈ ਕੇ 1 ਕਿਲੋਮੀਟਰ ਦੇ ਤਕਰੀਬਨ ਸਾਰਾ ਹੀ ਖੁਰ ਚੁੱਕਿਆ ਵਾ ਜਿਹੜਾ ਬੰਨ੍ਹ ਲਾਇਆ ਹੋਇਆ ਸੀਗਾ। ਤੇ ਢਿੱਗਾਂ ਕਿਉਂਕਿ ਵਾਹਵਾ ਨਜਾਇਜ਼ ਢਿੱਗਾਂ ਡਿੱਗ ਰਹੀਆਂ ਨੇ ਕਿ ਪਾਣੀ ਆਪਦੇ ਵਹਾਅ ਦੇ ਨਾਲ, ਰਫ਼ਤਾਰ ਪਾਣੀ ਦੀ ਇੰਨੀ ਆ ਕਿ ਮਿੱਟੀ ਨੂੰ ਨਾਲ ਹੀ ਲਿਜਾ ਰਿਹਾ ਵਾ ਗਾ। ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਖੜ੍ਹੇ ਹਾਂ, ਦਿਖਾ ਰਹੇ ਹਾਂ ਤੁਹਾਨੂੰ ਸਤਲੁਜ ਦਰਿਆ ਦੀਆਂ ਤਸਵੀਰਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਤੇ ਕਿਵੇਂ ਸਤਲੁਜ ਦਾ ਚੱਲਦਾ ਵਾ। ਦੇਖ ਸਕਦੇ ਹੋ ਕਿਵੇਂ ਢਿੱਗਾਂ ਡਿੱਗ ਰਹੀਆਂ ਨੇ, ਢਿੱਗਾਂ ਬਹੁਤ ਹੀ ਡਿੱਗ ਰਹੀਆਂ ਨੇ ਸਤਲੁਜ ਦਰਿਆ ਦੀਆਂ। ਰਫ਼ਤਾਰ ਪਾਣੀ ਦੀ ਚੈੱਕ ਕਰ ਸਕਦੇ ਹੋ ਕਿੰਨੀ ਰਫ਼ਤਾਰ ਦੇ ਨਾਲ ਪਾਣੀ ਅੱਗੇ ਨੂੰ ਵੱਧਦਾ ਜਾ ਰਿਹਾ ਵਾ। ਇਹ ਸਤਲੁਜ ਦੇ ਇਹ ਕੰਢੇ ਤੇ ਖੜ੍ਹੇ ਹਾਂ, ਸਸਰਾਲੀ ਪਿੰਡ ਦੇ ਨਜ਼ਦੀਕ।
ਮੋਟਰ ਵੀ ਸੀ, ਮੋਟਰ ਪਾਈ ਹੈਗੀ, ਮੋਟਰ ਤਾਂ ਪਾਈ ਹੈ।
ਨਹੀਂ ਨਹੀਂ, ਹਿੱਸਾ ਜੀ, ਆਹ ਤੁਸੀਂ ਦੇਖ ਸਕਦੇ ਹੋ ਇਹ ਕਿਸਾਨਾਂ ਦੇ। ਆਜੋ ਭਾਜੀ, ਅੱਗੇ ਨੂੰ ਆਜੋ। ਜੇ ਹੋਰ ਕਿਸੇ ਨੂੰ ਫੜਾਉਣਾ, ਹੋਰ ਕਿਸੇ ਨੂੰ ਫੜਾ ਦਿੰਦੇ ਆ। ਆ ਜਾ ਮੋੜੇ ਇੱਕ ਨੂੰ, ਆ ਜਾ। ਕੋਈ ਨੀ ਡਰਦਾ ਕਾਹਨੂੰ, ਮੈਂ ਤੇਰੇ ਤੋਂ ਮੋੜਿਆ। ਜੇ ਮੈਂ ਡੁੱਬੂਗਾ, ਤੇਰੇ ਤੋਂ ਪਹਿਲਾਂ ਡੁੱਬੂਗਾ, ਤੈਨੂੰ ਜਾਣ ਦੀ ਲੋੜ ਨਹੀਂ, ਡਰ ਦੀ ਲੋੜ ਨਹੀਂ। ਸੋ ਸੰਗਤ, ਕਿਉਂਕਿ ਇਸ ਵੇਲੇ ਡਰ ਦਾ ਮਾਹੌਲ ਬਣਿਆ ਹੋਇਆ, ਜਿਹੜੇ ਸਾਡੇ ਕੈਮਰਾਮੈਨ ਵੀ ਸੀਗੇ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਕੱਲ ਪਰਸੋਂ ਦੇ ਲਗਾਤਾਰ ਲੱਗੇ ਹੋਏ ਆ ਇੱਥੇ, ਬੋਲ ਬੋਲ ਕੇ ਥੱਕ ਵੀ ਜਾਂਦੇ ਆ।
ਤੇ ਦੇਖ ਸਕਦੇ ਹੋ ਤੁਸੀਂ ਸਸਰਾਲੀ ਪਿੰਡ ਦੇ ਵਿੱਚ ਕਿਵੇਂ ਢਿੱਗਾਂ ਡਿੱਗ ਰਹੀਆਂ ਨੇਗੀਆਂ। ਤੇ
ਸੋ ਇਹ ਨੌਜਵਾਨ ਜਿਹੜੇ ਮੁੰਡੇ ਇੱਥੇ ਸੇਵਾ ਕਰਦੇ ਆ, ਇਹਨਾਂ ਕੋਲੋਂ ਕੋਈ ਨਾ ਕੋਈ ਵੀਰ ਲੈ ਲਈਦਾ ਆਪਾਂ ਵੀਡੀਓ ਬਣਾਉਣ ਵਾਸਤੇ।
ਇਹ ਸਤਲੁਜ ਦਾ ਕਿਹੜਾ ਬੰਨ੍ਹ ਸੀਗਾ, ਇਹ ਤਕਰੀਬਨ 1.5 ਤੋਂ 2 ਕਿਲੋਮੀਟਰ ਦਾ ਸੀਗਾ ਤੇ 2 ਕਿਲੋਮੀਟਰ ਦੇ ਨਜ਼ਦੀਕ ਜਿਹੜਾ ਬੰਨ੍ਹ ਬਿਲਕੁਲ ਖਰ ਚੁੱਕਿਆ ਵਗਾ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈਗਾ ਕਿ ਉਹ ਆਪਦੇ ਨਾਲ ਮਿੱਟੀ ਵਹਾਉਂਦਾ ਲਿਜਾ ਰਿਹਾ ਵਗਾ ਅੱਗੇ ਤੋਂ ਅੱਗੇ।
ਤੁਹਾਨੂੰ ਅਪਡੇਟ ਦੇਣੀ ਆ, ਆਪਣਾ ਮਕਸਦ ਇਹੀ ਹੈ। ਇਹ ਵੀਡੀਓ ਨੂੰ ਹੁਣ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹਨਾਂ ਸੰਗਤਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਉਹਨਾਂ ਦਾ ਡਰ ਚੱਕ ਹੋ ਜਵੇ। ਅਸੀਂ ਬਿਲਕੁਲ ਸਵੇਰੇ ਜਦੋਂ ਅਸੀਂ ਬੰਨ ਦੇ ਉੱਪਰ ਖੜੇ ਸੀ, ਉਸ ਵੇਲੇ ਡਰ ਦਾ ਪੂਰਾ ਮਾਹੌਲ ਸੀ, ਪਾਣੀ ਬਹੁਤ ਜ਼ਿਆਦਾ ਤੇਜ਼ ਸੀ।
ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸਤਲੁਜ ਦਰਿਆ ਦੀਆਂ, ਸਸਰਾਲੀ ਦੇ ਨਜ਼ਦੀਕ ਸਸਰਾਲੀ ਕਲੋਨੀ ਪੈ ਜਾਂਦੀ ਆ ਬੂਥਗੜ੍ਹ ਦੇ ਨਜ਼ਦੀਕ।
ਇਸ ਵਕਤ ਪਾਣੀ ਦਾ ਜਿਹੜਾ ਲੈਵਲ ਹੈ ਪਹਿਲਾਂ ਨਾਲੋਂ ਘਟਿਆ ਹੋਇਆ। ਅਕਾਲ ਪੁਰਖ ਦੀ ਬਖਸ਼ਿਸ਼ ਹੈ, ਮੌਸਮ ਵੀ ਬੜਾ ਪੂਰਾ ਸਾਫ਼ ਹੈ।
ਤੇ ਅਜੇ
ਮੌਸਮ ਸਾਫ਼ ਹੋਣ ਦੇ ਕਰਕੇ ਜਿਹੜੀ ਢਾਹ ਲੱਗਦੀ ਮਾੜੀ ਮਾੜੀ ਇੱਧਰ ਨੂੰ ਆ ਰਹੀ ਹੈ, ਪਰ ਜਿਹੜਾ ਪਾਣੀ ਹੈ ਉਹ ਇਸ ਮਿੱਟੀ ਦੇ ਉੱਪਰ ਨਹੀਂ ਚੜ ਰਿਹਾ।
ਮਿਹਰ ਆ ਕਿ ਡਰ ਦਾ ਕੋਈ ਮਾਹੌਲ ਨਹੀਂ ਹੈਗਾ ਇੱਥੇ ਡਰ ਦਾ, ਤਕਰੀਬਨ ਅਜੇ ਸ਼ਾਂਤੀ ਆ ਗਈ।
ਜਿੱਦਾਂ ਪਹਿਲਾਂ ਖਾਰ ਪੈ ਰਹੀ ਸੀ, ਜਿਸ ਤਰ੍ਹਾਂ ਪਹਿਲਾਂ ਖਾਰ ਪੈ ਰਹੀ ਸੀਗੀ, ਉਹ ਖਾਰ ਸੀਗੀ ਸਤਲੁਜ ਬੰਨ ਦੇ ਅੰਦਰ। ਬੰਨ ਭਾਵੇਂ ਟੁੱਟ ਗਿਆ ਥੋੜਾ ਜਿਹਾ, ਪਰ ਹੁਣ ਖੇਤਾਂ ਦੇ ਵਿੱਚ ਜੋ ਦਰਿਆ ਦੇ ਅੰਦਰ ਮਾਹੌਲ ਸੀ ਉਹ ਬਾਹਰ ਬਣਿਆ ਹੋਇਆ। ਸੋ ਸਵੇਰ ਦੀਆਂ ਜਿਹੜੀਆਂ ਟੀਮਾਂ, NDRF ਦੀਆਂ ਟੀਮਾਂ ਅਤੇ ਸਾਡੇ ਨਗਰ ਦੇ ਨੌਜਵਾਨ ਜਿਨ੍ਹਾਂ ਕੋਲ ਟਿੱਪਰ, ਟਰਾਲੀਆਂ ਉਹ ਭਰ ਭਰ ਕੇ ਮਿੱਟੀ ਦੀਆਂ, ਇੱਥੇ ਦੂਜਾ ਬੰਨ ਨਾਲ ਰਿੰਗ ਬੰਨ ਲਗਾਇਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂ ਉਧਰੋਂ ਮਾੜਾ ਜਿਹਾ ਇੱਥੋਂ ਜ਼ੂਮ ਵੀ ਕਰੀਏ ਤਾਂ ਦਿਖਣਾ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਿੰਦਾ ਵਾਂ ਆ ਜਿਹੜੇ
ਤੇ ਦੇਖ ਰਹੇ ਹੋ ਕਿ ਤੁਸੀਂ ਸਸਰਾਲੀ ਪਿੰਡ ਦੇ ਨਜ਼ਦੀਕ ਖੜੇ ਆਂਗੇ ਇਸ ਟਾਈਮ, ਬੂਥਗੜ੍ਹ ਨਜ਼ਦੀਕ ਪੈ ਜਾਂਦਾ ਵਗਾ ਇੱਥੇ ਕਿ ਬੰਨ੍ਹ ਕਿਹੜਾ ਵਗਾ ਉਹ ਤਕਰੀਬਨ 1.5 ਤੋਂ 2 ਕਿਲੋਮੀਟਰ ਦਾ ਜਿਹੜਾ ਬੰਨ੍ਹ ਬੰਨਿਆ ਹੋਇਆ ਸੀਗਾ, ਇਹ ਖੁਰ ਚੁੱਕਿਆ ਵਗਾ ਪਾਣੀ ਦੇ ਵਹਾਅ ਨਾਲ, ਕਿਉਂਕਿ ਪਾਣੀ ਦਾ ਵਹਾਅ ਕਿਹੜਾ ਇੰਨਾ ਸੀਗਾ, ਬਹੁਤ ਹੀ ਰਫਤਾਰ ਦੇਖ ਰਹੇ ਹੋ ਕਿ ਪਾਣੀ ਦੇ ਵਹਾਅ ਦੀ ਬਹੁਤ ਰਫਤਾਰ ਆ ਗਈ, ਕਿਹੜੀ ਪਾਣੀ ਦਾ ਵਹਾਅ ਬਹੁਤ ਹੀ ਰਫਤਾਰ ਦੇ ਨਾਲ ਅੱਗੇ ਵੱਲ ਨੂੰ ਵੱਧਦਾ ਜਾ ਰਿਹਾ ਵਗਾ। ਤੇ ਦਿਖਾ ਰਹੇ ਹਾਂਗੇ ਤੁਹਾਨੂੰ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ ਚੱਲਦੀਆਂ ਨੇਗੀਆਂ ਸਿੰਘ ਦੇ ਉੱਤੇ, ਤੇ ਤਸਵੀਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋਗੇ। ਆਹ ਦੇਖੋ ਕਿਵੇਂ ਢੇਗਾਂ ਡਿੱਗ ਰਹੀਆਂ ਨੇਗੀਆਂ, ਬਹੁਤ ਹੀ ਢੇਗਾਂ ਡਿੱਗ ਰਹੀਆਂ ਨੇਗੀਆਂ ਇਸ ਟਾਈਮ, ਕਿਉਂਕਿ ਕਿਹੜਾ ਪਾਣੀ ਦਾ ਵਹਾਅ ਹੈਗਾ ਉਹ ਬਹੁਤ ਹੀ ਤੇਜ਼ ਵਹਾਅ ਚੱਲ ਰਿਹਾ ਵਗਾ, ਕਿਉਂਕਿ ਕੁਝ ਨਹੀਂ ਪਤਾ ਕਿਹੜੇ ਟਾਈਮ ਕਿੱਥੋਂ ਮਿੱਟੀ ਖਿਸਕ ਜਾਵੇ, ਕਿਉਂਕਿ ਜਿਹੜਾ ਵਹਾਅ ਵਗਾ ਵਾਹਵਾ ਨਜਾਇਜ਼ ਹੈਗਾ। ਇਸ ਟਾਈਮ ਖੜ੍ਹੇ ਆਂਗੇ ਸਸਰਾਲੀ ਪਿੰਡ ਦੇ ਵਿੱਚ, ਪਿੰਡ ਦੇ ਨਜ਼ਦੀਕ ਬੂਥਗੜ੍ਹ ਪੈ ਜਾਂਦਾ ਵਗਾ ਲਵੇ, ਤੇ ਉੱਥੇ ਖੜ੍ਹੇ ਆਂਗੇ। ਤਸਵੀਰਾਂ ਸਵੇਰੇ ਅਪਡੇਟ ਆਈ ਸੀਗੀ ਵੀ ਇੱਥੋਂ ਕਿਹੜਾ ਵਗਾ ਉਹ ਬੰਨ ਟੁੱਟ ਚੁੱਕਿਆ ਵਗਾ। ਫੇਕ ਵੀਡੀਓ ਸੀਗੀ, ਕਿਉਂਕਿ ਇੱਥੋਂ ਬੰਨ ਬਿਲਕੁਲ ਨਹੀਂ ਟੁੱਟਿਆ ਵਗਾ, ਕਿਉਂਕਿ ਹਜੇ ਪਾਣੀ ਨਜ਼ਦੀਕ ਨੀਵਾਂ ਵਗਾ, ਵਹਾਅ
ਮੈਂ ਸਵੇਰੇ ਨਾ ਇੱਥੇ ਤਕਰੀਬਨ 9:26 ਮਿੰਟ ਦੇ ਲਾਸਟ ਲਾਈਵ ਮੇਰੀ ਲਾਈਵ ਸੀ, ਮੇਰਾ ਮੋਬਾਈਲ ਡੈੱਡ ਹੋ ਗਿਆ ਸੀ, ਨੈਟਵਰਕ ਵੀ ਨਹੀਂ ਆਉਂਦਾ ਸੀ।
ਥੱਲੇ ਹੈਗਾ।
ਉਸ ਤੋਂ ਬਾਅਦ ਮੈਂ ਚਲਾ ਗਿਆ ਸੀ, ਕੰਮ ਸੀ। ਤੇ ਹੁਣ ਤੁਸੀਂ ਇੱਥੇ ਸਵੇਰ ਦੇ ਇੱਥੇ ਘੁੰਮ ਰਹੇ ਹੋ।